ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਤੁਹਾਡਾ car store punjab ਤੇ। ਪਹਿਲਾਂ ਦੀ ਵਾਂਗੂ ਅਸੀਂ ਅੱਜ ਤੁਹਾਡੇ ਲਈ ਦੋ ਜੀਪਾਂ ਲੈ ਕੇ ਆਏ ਹੈਗੇ। ਇੱਕ jeep ਹਜੇ ਨਵੀਂ ਰੈਡੀ ਤਿਆਰ ਹੋਈ ਹੈਗੀ ਤੇ ਆਪਣਾ 2K paint 'ਚ ਆ। ਆਜੋ ਬਾਈ ਗਗਨ ਕੋਲੇ, ਦੋਨੇ ਜੀਪਾਂ ਖੜੀਆਂ ਨੇ, ਤੁਹਾਨੂੰ ਬਾਈ ਗਗਨ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਬਾਈ ਜਿਹੜੀ ਆ ਨਵੀਂ jeep ਲੈ ਕੇ ਆਏ ਆਪਾਂ, ਕਿੰਨੇ ਮਾਡਲ ਹੈਗੀ ਇਹ?
ਹਾਂ ਬਾਈ। ਇਹ 84 ਮਾਡਲ ਆ ਬਾਈ।
84 ਮਾਡਲ ਤੇ ਇੰਜਨ ਗੇਅਰ ਬਾਈ ਇਹਦਾ?
ਹਾਂ ਬਾਈ, 575 ਇੰਜਣ ਹੈਗਾ ਤੇ ਛੋਟਾ ਗੇਅਰ ਆ।
DI ਆ ਬਾਈ ਇੰਜਨ ਇਹਦਾ?
ਹਾਂ ਬਾਈ।
ਬੈਟਰੀ ਵਗੈਰਾ ਨਵੀਂ ਹੋਈ ਹੈਗੀ ਬਾਈ?
ਹਾਂ ਬਾਈ, ਸਾਰਾ ਕੁਝ ਓਕੇ ਆ।
ਤੇ ਬਾਈ ਕਿੰਨਾ ਕੁ ਟਾਈਮ ਹੋਇਆ ਹਜੇ jeep ਨੂੰ ਤਿਆਰ ਹੋਈ ਨੂੰ?
ਥੋੜਾ ਟਾਈਮ ਹੀ ਹੋਇਆ ਬਈ, ਆ ਪੇਂਟ ਤਾਂ ਤਾਜ਼ਾ ਹੀ ਕਰਾਇਆ ਤੇ ਬਾਕੀ ਛੱਤ ਛੁੱਤ ਲਵਾ ਕੇ ਸਾਰੀ ਜਮਾ ਓਕੇ ਕਰਕੇ ਦੇਵਾਂਗੇ।
ਠੀਕ ਆ ਬਾਈ। ਠੀਕ ਆ ਜੀ ਬਾਈ ਜੀ। ਤੇ ਆਪਣਾ ਬਾਈ ਆ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਆ ਇਹ? ਤੇ
ਟਾਇਰਾਂ ਦੀ ਕੰਡੀਸ਼ਨ ਤਾਂ ਠੀਕ ਹੀ ਆ ਬਾਈ ਯਾਰ।
ਠੀਕ ਆ। ਤੇ ਆਪਣਾ ਬਾਈ ਇਹ ਜਿਵੇਂ ਸੱਤ ਹੈਗੀ, ਤੁਸੀਂ ਇਹ ਸਾਰੀ ਆਪਣੇ ਲਵਾ ਕੇ ਦੇਣੀ ਹੈਗੀ?
ਹਾਂ ਬਾਈ। ਹਾਂ, ਲਵਾ ਕੇ ਦੇਣੀ ਆ ਬਾਈ।
ਗੇਅਰ ਗੂਰ ਇਹਦਾ ਕਿਹੜਾ ਹੈਗਾ ਬਾਈ?
ਗੇਅਰ ਗੂਰ ਬਾਈ ਛੋਟਾ ਗੇਅਰ ਆ ਬਾਈ ਇਹਦਾ।
ਛੋਟਾ ਗੇਅਰ ਆ ਬਾਈ, 3+1।
ਹਾਂ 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 ਬਾਈ।
ਲਓ ਜੀ ਬਾਈ, ਤੇ 3+1 ਗੇਅਰ ਚ ਆ, DI engine ਦੀ jeep ਹੈਗੀ, ਨਵੇਂ ਪੇਂਟ 'ਚ ਹਜੇ ਤਿਆਰ ਹੋਈ ਹੈਗੀ। ਤੇ ਤੁਸੀਂ ਚੈੱਕ ਕਰ ਲਓ ਬਾਈ ਸਾਗਨ, ਚਾਰੇ ਪਾਸੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾ ਦੇ। ਅੰਦਰੋਂ ਬਾਈ ਜਿਹੜੀਆਂ ਆਹ ਸੀਟਾਂ ਲੱਗਣ ਵਾਲੀਆਂ ਨੇ, ਹਜੇ ਲਾ ਕੇ ਦੇਣੀਆਂ ਨੇਗੀਆਂ?
ਹਾਂ ਬਾਈ, ਸਾਰਾ ਕੰਮ ਕਰਕੇ ਦੇਵਾਂਗੇ ਜਮਾ ਓਕੇ।
ਕੰਪਲੀਟ ਕਰਕੇ ਦੇਣਾ ਬਾਈ।
ਹਾਂ ਬਾਈ, ਜਮਾ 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 ਕੰਪਲੀਟ ਕਰ।
ਤੇ ਬਾਈ ਆਪਣਾ ਇਹ ਕਿੰਨੇ ਰੇਟ 'ਚ jeep ਕੱਢਣੀ ਹੈਗੀ?
ਇਹ ਬਾਈ 1.55 55 ਦੇ ਦਾਂਗੇ।
ਲਾਸਟ ਬਾਈ?
ਹਾਂ ਬਾਈ, ਬਾਕੀ ਮੌਕੇ ਤੇ ਮਾਣ ਤਾਨ ਕਰਦਾ।
ਤੇ ਮੌਕੇ ਤੇ ਕੋਈ ਮਾਣ ਤਾਣ ਕਰ ਦੋਗੇ?
ਹਾਂ ਬਾਈ, ਕਰਦਾ।
ਠੀਕ ਆ ਬਾਈ। ਜਿਹੜੀ ਆਹ ਆਪਣੀ jeep ਖੜੀ ਹੈਗੀ HR, ਤੇ ਆਹ ਬਾਈ ਜਿਹੜੀ ਇਹ ਵੀ HR number ਦੀ ਹੋਈ ਹੈਗੀ?
ਹਾਂ ਬਾਈ। ਹਾਂ ਬਾਈ।
HR ਇਹਦੀ ਬਾਈ ਕਾਪੀ ਕਾਗਜ਼ ਹੈਗਾ?
ਕਾਪੀ ਕਾਗਜ਼ ਬਾਈ, ਕਾਪੀ ਹੈ ਜੀ ਇਕੱਲੀ, ਆਨਲਾਈਨ ਚੜੀ ਹੋਈ ਆ।
ਤੇ ਐਫੀਡੈਵਿਟ ਆਪਾਂ ਦੇਣਾ ਬਾਈ ਇਹਦਾ?
ਐਫੀਡੈਵਿਟ ਦੇ ਦਾਂਗੇ ਬਾਈ।
ਤੇ ਆਹ ਆਪਣੀ ਪਹਿਲਾਂ ਵਾਲੀ jeep ਹਜੇ ਖੜੀ ਹੋਈ ਆ ਹਨਾ?
ਹਾਂ ਬਾਈ।
ਤੇ ਇਹਦਾ ਵੀ HRF copy ਕਾਗਜ਼ ਇਹਦਾ ਵੀ ਬਾਈ ਦੇਣਾ ਹੀ ਹੈਗਾ?
ਹਾਂ ਬਾਈ। ਹਾਂ
ਜਿਵੇਂ ਬਾਈ ਇਹ 'ਚ ਐਂਪ ਬੂਫਰ ਲੱਗਿਆ ਹੋਇਆ ਤੁਹਾਡਾ, ਤੁਸੀਂ ਉਹ jeep ਚ ਲਵਾ ਕੇ ਦਓਗੇ?
ਹਾਂ ਬਾਈ। ਹਾਂਜੀ।
ਠੀਕ ਆ ਬਾਈ ਜੀ। ਤੇ ਆਪਣਾ ਇਹ ਬਾਈ ਕਿਹੜੇ ਗੇਅਰ 'ਚ ਸੀ? ਵੈਸੇ ਪਹਿਲਾਂ ਵੀ ਇਹਦੀ ਆਪਣੀ ਵੀਡੀਓ ਬਾਈ ਪਾਈ ਹੋਈ ਹੈਗੀ, ਤੇ ਅੱਜ ਆਪਾਂ ਤੁਹਾਨੂੰ ਇਹਦੀ ਦੁਬਾਰੇ ਡਿਟੇਲ ਦੱਸ ਦਿੰਦੇ ਆ। ਕਿਹੜੇ ਗੇਅਰ 'ਚ ਸੀ ਬਾਈ ਇਹ?
ਇਹ ਬਾਈ ਇਹਦਾ DI engine ਹੈਗਾ ਤੇ ਇਹਦੇ ਚਾਰ ਗੇਅਰ ਨੇ, ਪੰਜਵਾਂ ਬੈਕ ਆ।
ਠੀਕ ਆ ਬਾਈ। ਤੇ ਆਪਣਾ ਬਾਈ ਇਹਦਾ ਸਟੀਅਰਿੰਗ ਆ ਜਿਹੜਾ ਪਾਵਰ ਆ ਕਿ ਨਾਨ ਪਾਵਰ ਹੈਗਾ?
ਨਾ ਨਾ, ਨਾਨ ਪਾਵਰ ਆ ਬਾਈ।
ਉਹਦਾ ਵੀ ਆਪਣਾ ਬਾਈ ਨਾਨ ਪਾਵਰ ਹੀ ਹੈਗਾ?
ਹਾਂ ਬਾਈ, ਨਾਨ ਪਾਵਰ ਆ।
ਬ੍ਰੇਕ ਬਰੂਕ ਬਾਈ ਜਿਹੜੇ ਉਹ jeep ਦੇ ਨੇਗੇ, ਉਹ ਕਿਹੜੇ ਨੇ, ਪਾਵਰ ਨੇ ਕਿ ਡਰਮ ਵਾਲੇ ਨੇ ਆਪਣੇ?
ਡਰਮ ਵਾਲੇ ਬਾਈ।
ਤੇ ਇਹਦੇ ਵੀ ਆਪਣੇ ਡਰਮ ਵਾਲੀ ਨੇ ਹਨਾ ਜੀ। ਬਾਈ ਸ਼ਗਨ ਆਹ jeep ਨੂੰ ਚੰਗੀ ਤਰ੍ਹਾਂ ਦਿਖਾ ਦੇ, ਵੈਸੇ ਹਜੇ ਧੋਣ ਧੂਣ ਵਾਲੀ ਪਈ ਆ।
ਹਾਂ ਬਾਈ।
ਬਾਕੀ ਮੈਟਿੰਗ ਤੁਸੀਂ ਬਾਈ ਚੈੱਕ ਕਰ ਲਓ, ਅੰਦਰ ਵਧੀਆ ਮੈਟਿੰਗ ਕਰਵਾਈ ਹੋਈ ਹੈਗੀ, ਸੀਸੇ ਸੂਸੇ। ਤੇ ਇਹਦੇ ਟਾਇਰ ਟੱਪਾ ਬਾਈ ਚੈੱਕ ਕਰਵਾ ਦੇ। ਤੇ ਇੰਜਨ ਬਾਈ ਉਹ ਗੱਡੀ ਦਾ ਆਪਾਂ ਇੰਜਨ ਚੱਕ ਕੇ ਦਿਖਾ ਦਈਏ ਬੋਨਟ?
ਦਿਖਾ ਦਿਓ ਜੀ, ਦਿਖਾ ਦਿਓ।
ਆ ਜਾਓ ਬਾਈ, ਤੁਸੀਂ ਇਹਦਾ ਇੰਜਨ ਦਿਖਵਾ ਦਿਓ ਇੱਕ ਵਾਰੀ। ਤੇ ਉਧਰੋਂ ਬਾਈ ਬਣ ਕੇ ਆਪਣਾ ਚੱਕਿਓ ਬੋਨਟ। ਬਾਈ ਸਾਗਨ ਨੇੜੇ ਆ ਕੇ ਮਾੜਾ ਜਿਹਾ ਨਾ ਕਲਰ ਚੈੱਕ ਕਰਾ ਦੇ, ਨਵਾਂ ਤਾਜ਼ਾ ਹੀ ਹੋਇਆ ਬਾਈ। ਆਹ ਦੇਖ ਲਓ ਤੁਸੀਂ, ਹਜੇ ਰੇਤਾ ਰੱਪਾ ਉਮੀ ਪਿਆ।
ਨਵਾਂ ਤਾਜ਼ਾ ਕਲਰ ਆ ਬਾਈ।
2K paint ਆ ਬਾਈ ਇਹ?
ਹਾਂ ਬਾਈ।
2K paint ਚ ਆ ਗਈ ਬਾਈ। ਇੰਜਨ ਤੁਸੀਂ ਚੈੱਕ ਕਰ ਲਓ, ਜਮਾ ਸੁੱਕਾ ਇੰਜਨ ਹੈਗਾ।
ਤੇ ਬੈਟਰੀ ਨੂੰ ਬਾਈ ਕਿੰਨਾ ਕੁ ਟਾਈਮ ਹੋਇਆ?
ਹੋ ਗਿਆ ਬਾਈ ਟਾਈਮ, ਪਰ ਬੈਟਰੀ ਪੂਰੀ ਵਧੀਆ ਚੱਲਦੀ ਆ।
ਠੀਕ ਆ ਬਾਈ। ਕਿ ਇੰਜਨ ਇਹਦਾ ਬਾਈ ਆਪਣਾ 4 ਸਿਲੰਡਰ 'ਚ ਹੀ ਇੰਜਨ ਆ ਗਿਆ, ਪੰਪ ਵਗੈਰਾ ਬਾਈ ਓਕੇ ਆ ਸਾਰਾ ਕੁਝ?
ਜੇ ਕੋਈ ਦਿੱਕਤ ਜਮਾ ਓਕੇ ਆ ਬਾਈ।
ਲਾਈਟਾਂ ਲੂਟਾਂ ਸਭ ਕੁਝ ਓਕੇ ਨੇਗੀਆਂ?
ਸਾਰਾ ਕੰਮ ਕਰਾਇਆ ਹੋਇਆ ਬਾਈ, ਜਮਾ ਓਕੇ ਟੱਚ ਵਿੱਚ।
ਕੋਈ ਐਂ ਤਾਂ ਨਹੀਂਗਾ ਬਾਈ ਕੋਈ ਆ ਕੇ ਬਾਅਦ ਚੋਂ ਲਾਂਭਾ ਦੇ ਦੇ jeep ਦਾ ਆਪਾਂ ਨੂੰ?
ਨਾ ਨਾ ਬਾਈ, ਕੋਈ ਨਹੀਂ ਲਾਂਭਾ ਮਿਲਦਾ।
ਠੀਕ ਆ ਬਾਈ। ਹਾਂਜੀ ਬਾਈ ਗਗਨ, ਆਪਾਂ ਨੂੰ ਨਾ ਇੱਕੋ ਇੱਕ ਰੇਟ ਦੱਸ ਦਿਓ ਦੋਨੇ ਜੀਪਾਂ ਦਾ। ਜਿਵੇਂ ਕੋਈ ਆਪਣੇ ਇੱਕ ਕਸਟਮਰ ਆਉਂਦਾਗਾ, ਉਹਨਾਂ ਲਈ ਇੱਕ ਰੇਟ ਦੱਸ ਦਿਓ ਵੀ ਆਹ ਰੇਟ 'ਚ ਦੇ ਦਾਂਗੇ। ਜੇ ਕੋਈ ਸਿੰਗਲ ਸਿੰਗਲ ਜਾਂ ਕੋਈ ਵੀ ਕਿਵੇਂ ਆਉਂਦਾਗਾ, ਉਹਨਾਂ ਲਈ ਕਿਵੇਂ ਆਪਾਂ ਰੇਟ ਦੇ ਦਾਂਗੇ?
ਬਾਈ ਜੇ ਤਾਂ ਦੋਨੇ ਲੈ ਕੇ ਜਾਓਗੇ ਤਾਂ 3.20 ਚ ਦੇ ਦਾਂਗੇ।
ਠੀਕ ਆ ਬਾਈ ਜੀ।
ਠੀਕ ਆ, ਤੇ ਜੇ ਕੱਲੀ ਕੱਲੀ ਲੈ ਕੇ ਆਣੀ ਹੈ, 1.55 ਚ ਆਹ ਦੇ ਦਾਂਗੇ, 1.65 ਚ ਉਹ ਦੇ ਦਾਂਗੇ।
ਠੀਕ ਆ। ਇੱਕ 65 ਚ ਆਹ ਇਹ ਬਿੱਲੀ ਚ ਆ ਗਈ ਹੈ ਨਾ ਬਾਈ?
ਹਾਂ ਬਾਈ, ਇਹ ਬਿੱਲੀ ਚ ਆ ਗਈ।
ਤੇ ਇਹ ਮੇਜਰ ਚ ਆ ਗਈ।
ਹਾਂ ਬਾਈ, ਇਹ 84 ਮਾਡਲ ਆ, ਉਹ 99 ਮਾਡਲ ਆ।
ਜੇ ਕੋਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਦਾਗਾ, ਤੁਸੀਂ ਕੋਈ ਮਾਣ ਤਾਣ ਹੋਰ ਕਰੋਗੇ ਦੋਨਾਂ ਗੱਡੀਆਂ 'ਚ?
ਹਾਂ ਹਾਂ ਬਾਈ, ਕਰ ਦਾਂਗੇ, ਕਰ ਦਾਂਗੇ ਬਾਈ, ਕਰ ਦਾਂਗੇ।
2.15 ਚ ਦੇ ਦੋਗੇ?
ਨਾ ਨਾ, 3.15 ਦੇ ਦਾਂਗੇ ਬਾਈ।
3 15, ਸੌਰੀ, 3.20 ਚ ਕਿਹਾ ਸੀ ਤੁਸੀਂ, 3.15 ਚ ਦੇ ਦੋਗੇ?
ਹਾਂ ਹਾਂ ਹਾਂ, ਦੇ ਦਾਂਗੇ ਬਾਈ, ਦੇ ਦਾਂਗੇ।
ਲਓ ਬਾਈ ਜੀ, ਬਾਈਆਂ ਨੇ ਕਿਹਾਗਾ ਵੀ ਫੁੱਲ ਮਾਣ ਤਾਣ ਕਰ ਦਾਂਗੇ ਦੋਨਾਂ ਜੀਪਾਂ ਦਾ ਇਕੱਠਿਆਂ ਦਾ, ਤੇ ਸਿੰਗਲ ਸਿੰਗਲ ਦਾ ਵੀ ਬਾਈ ਨੇ ਰੇਟ ਦੱਸਦਾ। ਬਾਈ ਲੋਕੇਸ਼ਨ ਦੱਸ ਦਿਓ ਆਪਦੀ।
ਲੋਕੇਸ਼ਨ ਬਾਈ ਬਰਨਾਲਾ ਧੌਲਾ।
ਬਰਨਾਲਾ ਧੌਲਾ। ਇੱਕ ਆਪਣਾ ਨਾ ਸਕਰੀਨ ਤੇ ਕੰਟੈਕਟ ਨੰਬਰ ਤੁਹਾਡਾ ਚਲਾ ਦਾਂਗੇ ਦੋ ਵਾਰੀ ਨਾ ਸਕਰੀਨ, ਦੋ ਵਾਰੀ ਆਪਣਾ ਨਾ ਕੰਟੈਕਟ ਨੰਬਰ ਬੋਲ ਦਿਓ।
ਨਾ 97814 ਬਾਈ 04955।
ਹਾਂਜੀ ਵੀਰੇ।
97814 04955 ਬਾਈ।
ਲਓ ਬਾਈ ਜੀ, ਬਾਈ ਨੇ ਆਪਣਾ ਕੰਟੈਕਟ ਨੰਬਰ ਬੋਲਤਾ ਤੇ ਅਸੀਂ ਸਕਰੀਨ ਤੇ ਵੀ ਚਲਾ ਦਾਂਗੇ। ਬਾਕੀ ਧੌਲਾ 'ਚ ਖੜ੍ਹਿਆਂਗੇ ਅਸੀਂ। ਜੇ ਕਿਸੇ ਵੀ ਵੀਰ ਨੇ, ਡੀਲਰ ਵੀਰ ਨੇ ਸਾਡੇ ਪੇਜ ਰਾਹੀਂ ਕੋਈ ਵੀ ਪ੍ਰਮੋਸ਼ਨ ਕਰਵਾਉਣੀ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਵੀ ਸਕਰੀਨ ਤੇ ਨੰਬਰ ਚੱਲਦਾ ਹੋਊਗਾ। ਧੰਨਵਾਦ ਜੀ ਸਾਰਿਆਂ ਦਾ।